ਨਵਾਂ ਸ਼ਡਿਊਲ ਆ ਚੁੱਕਿਆ। ਭਾਈ ਅੰਮ੍ਰਿਤਪਾਲ ਸਿੰਘ ਫਿਲਹਾਲ ਪਹਿਲੇ ਨੰਬਰ ਤੇ, ਦੁਬਾਰਾ ਭਾਈ ਅੰਮ੍ਰਿਤਪਾਲ ਸਿੰਘ ਪਹਿਲੇ ਨੰਬਰ ਤੇ ਚੱਲਦੇ ਪਏ ਨੇ। ਜੋ ਸਮੀਕਰਨ ਨੇ, ਫਿਲਹਾਲ 60,000 ਵੋਟਾਂ ਜਿਹੜੀਆਂ ਨੇ ਉਹ ਭਾਈ ਅੰਮ੍ਰਿਤਪਾਲ ਸਿੰਘ ਵੱਲ ਪੈ ਚੁੱਕੀਆਂ ਨੇ। ਜੇ ਐਗਜ਼ੈਕਟ ਫਿਗਰ ਦੀ ਗੱਲ ਕਰੀਏ ਤਾਂ 59,421 ਵੋਟਾਂ ਜਿਹੜੀਆਂ ਨੇ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੈ ਚੁੱਕੀਆਂ ਨੇ। ਲੀਡ ਜਿਹੜੀ ਉਹਨਾਂ ਦੀ 26,823 ਵੋਟਾਂ ਦੀ ਜਿਹੜੀ ਲੀਡ ਹੈਗੀ ਆ। ਦੂਜੇ ਨੰਬਰ ਤੇ ਦੁਬਾਰਾ ਕੁਲਬੀਰ ਸਿੰਘ ਜ਼ੀਰਾ ਆ, ਉਹ 32,598 ਵੋਟਾਂ ਦੇ ਨਾਲ ਦੂਜੇ ਨੰਬਰ ਤੇ ਨੇ। ਤੀਜੇ ਨੰਬਰ ਤੇ ਦੁਬਾਰਾ ਆਮ ਆਦਮੀ ਪਾਰਟੀ ਦੇ ਲਾਲਜੀਤ ਭੁੱਲਰ ਨੇ 28,723 ਵੋਟਾਂ ਦੇ ਨਾਲ ਤੀਜੇ ਨੰਬਰ ਦੇ ਉੱਤੇ ਨੇ। ਚੌਥੇ ਨੰਬਰ ਤੇ ਫਿਰ ਵਿਰਸਾ ਸਿੰਘ ਵਲਟੋਹਾ, ਚੌਥੇ ਨੰਬਰ ਤੇ ਵਿਰਸਾ ਸਿੰਘ ਵਲਟੋਹਾ ਦੁਬਾਰਾ ਨੇ, ਅਜੇ ਤੱਕ ਸਿਰਫ 11,940 ਵੋਟਾਂ ਬਟੋਰ ਸਕੇ ਨੇ। ਪਹਿਲੇ ਨੰਬਰ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ। ਦੁਬਾਰਾ ਦੱਸ ਦਿੰਦੇ ਹਾਂ, 59,421 ਵੋਟਾਂ ਜਿਹੜੀਆਂ ਨੇ, ਔਸਤਨ 60,000 ਤੱਕ ਜਿਹੜੀਆਂ ਵੋਟਾਂ ਨੇ ਭਾਈ ਸਾਹਿਬ ਨੂੰ ਪੈ ਚੁੱਕੀਆਂ ਨੇ। ਕੁਲਬੀਰ ਜ਼ੀਰਾ ਦੂਜੇ ਨੰਬਰ ਤੇ ਨੇ, ਲਗਭਗ ਅੱਧੀਆਂ ਵੋਟਾਂ ਜਿਹੜੀਆਂ ਨੇ ਉਹ ਕੁਲਬੀਰ ਜ਼ੀਰਾ ਨੂੰ ਪਈਆਂ ਨੇ। ਜੇ ਵੋਟਾਂ ਦੀ ਗੱਲ ਕਰੀਏ, 32,598 ਵੋਟਾਂ ਜਿਹੜੀਆਂ ਨੇ ਉਹ ਕੁਲਬੀਰ ਸਿੰਘ ਜ਼ੀਰਾ ਕਾਂਗਰਸ ਨੂੰ ਪਈਆਂ ਨੇ। ਔਰ ਜੇ ਖਡੂਰ ਸਾਹਿਬ ਦੀ ਗੱਲ ਕਰੀਏ, ਤੀਜੇ ਨੰਬਰ ਤੇ ਆਮ ਆਦਮੀ ਪਾਰਟੀ ਹੈ 28,723 ਵੋਟਾਂ ਦੇ ਨਾਲ ਔਰ ਵਿਰਸਾ ਸਿੰਘ ਵਲਟੋਹਾ ਸ਼੍ਰੋਮਣੀ ਅਕਾਲੀ ਦਲ ਦੇ 11,940 ਵੋਟਾਂ ਦੇ ਨਾਲ ਚੌਥੇ ਨੰਬਰ ਤੇ।
Subscribe to One India channel and never miss an update.